ਇਹ 2027 ਦੇ ਵਿੱਚ ਜਿਹੜੀਆਂ ਨੇ ਵਿਧਾਨ ਸਭਾ ਦੀਆਂ ਜਿਹੜੀਆਂ ਨੇ ਚੋਣਾਂ ਜਿਹੜੀਆਂ ਆ ਰਹੀਆਂ ਨੇ, ਮੈਨੂੰ ਲੱਗਦਾ ਜਿਹੜੇ ਤੁਸੀਂ ਕੈਂਪ ਲਾ ਰਹੇ ਹੋ, ਲੋਕਾਂ ਨੂੰ ਅਵੇਅਰਨੈਸ ਕਰ ਰਹੇ ਹੋ, ਕਿਤੇ 2027 ਦੀ ਤਿਆਰੀਆਂ ਤਾਂ ਨਹੀਂ ਹੁਣੀ ਤੋਂ ਖਿੱਚਣੀਆਂ ਸ਼ੁਰੂ ਕਰ?
ਦੇਖੋ, 2027 ਦੇ ਇਲੈਕਸ਼ਨ ਤਾਂ ਹਲੇ ਬਹੁਤ ਦੂਰ ਹੈ, ਕਿਉਂਕਿ ਹੋਰ ਇਲੈਕਸ਼ਨ ਵੀ ਚੱਲ ਹੀ ਰਹੇ ਸੀਗੇ। ਪਰ ਅਸੀਂ ਇਹ ਸਭ ਨੂੰ ਨਾ ਦੇਖਦੇ ਹੋਏ, ਕਿਉਂਕਿ ਹੁਣ ਸਾਡੇ ਕੋਲ ਸਮਾਂ ਹੈਗਾ ਹੈ, ਇਹ ਸਮੇਂ ਦੇ ਦੌਰਾਨ ਇਹਨਾਂ ਪਿੰਡ-ਪਿੰਡ ਜਾ ਕੇ ਅਸੀਂ ਕੈਂਪ ਲਗਾ ਰਹੇ ਹਾਂ। ਇਹ ਸੁਵਿਧਾ ਉਹਦੇ ਵਿੱਚ ਆਧਾਰ ਕਾਰਡ ਵੀ ਅਪਡੇਟ ਕਰਵਾਏ ਜਾ ਰਹੇ ਹੈ, ਤੁਹਾਡੇ ਆਯੁਸ਼ਮਾਨ ਕਾਰਡ ਜਿਹੜਾ 5 ਲੱਖ ਦਾ ਮੁਫਤ ਇਲਾਜ ਹੈ ਉਹਦਾ ਵੀ, ਕਿਸਾਨ ਨਿਧੀ ਸਨਮਾਨ ਯੋਜਨਾ ਦਾ ਵੀ, ਸੁਕੰਨਿਆ ਯੋਜਨਾ ਦੇ ਤਹਿਤ ਜਿੰਨੇ ਕੱਚੇ ਮਕਾਨਾਂ ਦੇ ਫਾਰਮ, ਜੋ ਗਰੀਬ ਲੋਕਾਂ ਦੇ ਪੈਨਸ਼ਨ, ਵਿਧਵਾਵਾਂ ਦੀ ਪੈਨਸ਼ਨ, ਉਹਦੇ ਫਾਰਮ, ਜਿੰਨੇ ਵੀ ਮਤਲਬ ਕੇਂਦਰ ਦੀਆਂ ਸਕੀਮਾਂ, ਉਹਨਾਂ ਦਾ ਸਾਰਿਆਂ ਦਾ ਅਸੀਂ ਵਿਸ਼ੇਸ਼ ਕੈਂਪ ਲਾ ਕੇ ਬਣਾ ਕੇ ਪੂਰੇ ਪੰਜਾਬ 'ਚ ਲਗਾਏ ਜਾ ਰਹੇ ਹੈ। ਹਰ ਇੱਕ ਹਲਕੇ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਕੋਈ ਗਲੀ ਮੁਹੱਲਾ ਅਸੀਂ ਹੁਣ ਖਾਲੀ ਨਹੀਂ ਛੱਡਣਾ ਹੈਗਾ, ਜਿੱਥੇ ਕਿ ਇਹ ਲੋਕ ਕੇਂਦਰ ਦੀਆਂ ਸਕੀਮਾਂ ਜਿਹੜੀਆਂ ਨਾ ਪਹੁੰਚ ਸਕੀਆਂ, ਕਿਉਂਕਿ ਇਹਨਾਂ ਦਾ ਇੱਕੋ ਮਕਸਦ ਹੈ ਵੀ ਕੇਂਦਰ ਦੀਆਂ ਸਕੀਮਾਂ ਲੋਕਾਂ ਤੱਕ ਨਾ ਪਹੁੰਚਣ, ਲੋਕਾਂ ਨੂੰ ਪਤਾ ਨਾ ਚੱਲ ਜਾਵੇ ਸਾਰਾ ਪੈਸਾ ਤਾਂ ਕੇਂਦਰ ਦਾ ਹੈ। ਕਿਉਂਕਿ ਇਹਨਾਂ ਨੇ ਝੂਠੇ ਵਾਅਦੇ ਕਰੇ ਸੀਗੇ, ਉਹ ਝੂਠੇ ਵਾਅਦੇ ਇਹ ਆਪਣੇ ਉਹਨਾਂ ਨੂੰ ਪੂਰੇ ਨਹੀਂ ਕਰਦੇ।
ਜ਼ੀਰੋ ਬਿੱਲ ਆ ਰਹੇ ਨੇ ਬਿਜਲੀ ਦੇ ਜੀ, ਪੰਜਾਬ ਸਰਕਾਰ ਵੈਸੇ ਤਾਂ ਫਾਇਦਾ, ਉਹ ਬੜੇ ਲੋਕ ਖੁਸ਼ ਹੁੰਦੇ ਨੇ ਜਿਨ੍ਹਾਂ ਦਾ ਜ਼ੀਰੋ ਬਿੱਲ ਆ ਰਿਹਾ, ਕਈਆਂ ਦੇ ਮਾਈਨਸ ਮਾਰ ਰਹੇ, ਖੁਦ ਮੇਰਾ ਬਿੱਲ, ਮੈਂ ਕਹਿੰਦਾ ਸਰਦੀਆਂ 'ਚ ਅਸੀਂ ਵੀ ਨਹੀਂ ਭਰਾਉਂਦੇ ਹੈਗੇ, ਸਾਡਾ ਵੀ ਜ਼ੀਰੋ ਬਿੱਲ ਆ।
ਅੱਛੀ ਗੱਲ ਹੈ, ਹਾਂ, ਤੇ ਉਹਨਾਂ ਨੇ ਵਾਅਦਾ ਕਰਿਆ, ਇਹ ਵਾਅਦਾ ਉਹ ਆਪਣਾ ਜੋ ਵੋਟ ਪਾਈ ਹੈ ਲੋਕਾਂ ਨੇ ਉਹਨਾਂ ਨੂੰ, ਇਸ ਵਾਅਦਾ ਕਰਿਆ ਸੀ ਨਾ, 1000 ਰੁਪਏ ਦਾ ਵੀ ਵਾਅਦਾ ਕਰਿਆ, ਹੋਰ ਬਹੁਤ ਸਾਰੇ ਕਾਨੂੰਨ ਵਿਵਸਥਾ ਠੀਕ ਕਰਨ ਦਾ ਵਾਅਦਾ ਕਰਿਆ ਸੀਗਾ। ਅੱਜ ਕਾਨੂੰਨ ਵਿਵਸਥਾ ਤੁਹਾਡੇ ਸਾਹਮਣੇ ਕਿੰਨੀ ਜ਼ਿਆਦਾ ਵਿਗੜ ਗਈ ਹੈ, ਸਰੇਆਮ ਗਲੀਆਂ, ਗਲੀ ਬਾਜ਼ਾਰ ਦੇ ਵਿੱਚ ਗੋਲੀਆਂ ਮਾਰੀ ਜਾ ਰਹੀਆਂ ਹੈ। ਸਾਡੀਆਂ ਭੈਣਾਂ ਬਾਜ਼ਾਰ ਦੇ ਵਿੱਚ ਗਹਿਣਾ ਪਾ ਕੇ ਨਹੀਂ ਨਿਕਲ ਸਕਦੀਆਂ, ਉਹਨਾਂ ਦੇ ਚੈਨੀ ਕਿਆ ਹੋਰ ਕਿਆ ਮਤਲਬ ਛਿਨ ਲਈ ਜਾਂਦੀ ਹੈ। ਨਸ਼ੇ ਦਾ ਖਤਮ ਕਰਨ ਦਾ ਵਾਅਦਾ ਕਰਿਆ ਸੀ, ਨਸ਼ਾ ਅੱਜ ਚਾਰ ਗੁਣਾ ਨਸ਼ਾ ਵੱਧ ਗਿਆ। ਤਾਂ ਇਹ ਜਿੰਨੇ ਵਾਅਦੇ ਕਰੇ ਆ ਤੁਸੀਂ, ਕੋਈ ਵਾਅਦਾ ਪੂਰਾ ਤਾਂ ਕਰਿਆ ਨਹੀਂ। ਜੇ ਇੱਕ ਵਾਅਦਾ ਕਰਤਾ ਪੂਰਾ ਤਾਂ ਇਹਦਾ ਮਤਲਬ ਅਸੀਂ ਦੂਏ ਵਾਅਦੇ ਕਿੱਥੇ ਗਏ?
ਕੇਂਦਰ ਸਰਕਾਰ ਦੇ ਵੱਲੋਂ ਬਹੁਤ ਇਹੋ ਜਿਹੀਆਂ ਸਕੀਮਾਂ ਨੇ ਜੋ ਹਜੇ ਤੱਕ ਜਿਹੜੇ ਨੇ ਪਿੰਡਾਂ ਪਿੰਡਾਂ ਜਾਂ ਘਰ ਘਰ ਜਿਹੜੇ ਨੇ ਗਰੀਬ ਲੋਕ ਨੇ, ਜ਼ਰੂਰਤਮੰਦ ਨੇ ਜਿਹੜੇ, ਉਹਨਾਂ ਤੱਕ ਜਿਹੜੀਆਂ ਨੇ ਨਹੀਂ ਪਹੁੰਚ ਰਹੀਆਂ। ਤੇ ਕੇਂਦਰ ਸਰਕਾਰ ਦੀ ਸਕੀਮਾਂ ਨੂੰ ਘਰ ਘਰ ਪਹੁੰਚਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਹੈ ਜੋ ਉਹ ਪੱਬਾਂ ਭਾਰ ਹੋਏ ਹੋਏ ਨੇ। ਪੰਜਾਬ ਸੂਬਾ ਪ੍ਰਧਾਨ ਨੇ, ਕਾਰਜਕਾਰਨੀ ਕਮੇਟੀ ਦੇ ਮੈਂਬਰ ਨੇ ਨਰਿੰਦਰ ਰਾਣਾ ਜੀ ਸਾਡੇ ਨਾਲ ਨੇ। ਰਾਣਾ ਜੀ, ਕਈ ਇਹੋ ਜਿਹੀਆਂ ਸਕੀਮਾਂ ਹੈ ਜੋ ਕੇਂਦਰ ਸਰਕਾਰ ਨੇ ਜ਼ਰੂਰਤਮੰਦਾਂ ਲਈ ਕੱਢੀਆਂ ਹੋਈਆਂ ਨੇ, ਪਰ ਹਲੇ ਤੱਕ ਉਹਨਾਂ ਤੱਕ ਨਹੀਂ ਪਹੁੰਚ ਰਹੀਆਂ। ਜ਼ੋਰ ਪੂਰਾ ਲਗਾਇਆ ਹੋਇਆ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਆਪ ਦੇ ਚੈਨਲ ਦੇ ਸਰੋਤਿਆਂ ਦਾ, ਤੇ ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ ਹਾਂ ਤੇ ਸ਼ੁਕਰੀਆ ਕਰਨਾ ਚਾਹੁੰਦਾ, ਤੁਸੀਂ ਮੈਨੂੰ ਮੌਕਾ ਦਿੱਤਾ ਆਪਣੀ ਗੱਲ ਰੱਖਣ ਦਾ। ਤੇ ਜਿਵੇਂ ਤੁਸੀਂ ਕਿਹਾ ਕਿ ਕੇਂਦਰ ਸਰਕਾਰ ਦੀਆਂ ਜਿੰਨੀਆਂ ਵੀ ਸਕੀਮਾਂ ਅੱਜ ਉਹ ਪਿੰਡਾਂ ਤੱਕ, ਉਹਨਾਂ ਲੋਕਾਂ ਤੱਕ, ਜ਼ਰੂਰਤਮੰਦ ਘਰਾਂ ਤੱਕ ਹਾਲੇ ਤੱਕ ਨਹੀਂ ਪਹੁੰਚੀਆਂ ਹੈਗੀਆਂ। ਇਸ ਦੇ ਵਿੱਚ ਜਿਹੜੀਆਂ ਪਿਛਲੀਆਂ ਸਰਕਾਰਾਂ ਰਹੀਆਂ ਏ, ਕਿਉਂਕਿ ਜਦੋਂ ਤੋਂ ਸਾਡੀ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਜਦੋਂ ਸਰਕਾਰ ਸੀ, ਉਹਦੇ ਅਸੀਂ ਸੁਵਿਧਾ ਕੇਂਦਰ ਖੋਲ੍ਹ ਕੇ ਹਰ ਇੱਕ ਚਾਰ-ਚਾਰ, ਪੰਜ-ਪੰਜ ਪਿੰਡਾਂ ਪਿੱਛੇ ਸੁਵਿਧਾ ਕੇਂਦਰ ਬਣਾਏ ਸੀ, ਤਾਂ ਜੋ ਲੋਕਾਂ ਤੱਕ ਇਹ ਸੁਵਿਧਾਵਾਂ ਘਰ ਘਰ ਪਹੁੰਚ ਜਾਣ। ਪਰ ਜਿਵੇਂ ਹੀ ਸਰਕਾਰ ਬਦਲੀ, ਕਾਂਗਰਸ ਦੀ ਸਰਕਾਰ ਆਈ, 10 ਸਾਲ ਰਹੀ ਸਰਕਾਰ, ਹੁਣ 3 ਸਾਲ ਝਾੜੂ ਦੀ ਸਰਕਾਰ ਹੈ। ਉਹਨਾਂ ਨੇ ਸਭ ਤੋਂ ਪਹਿਲਾਂ ਆਉਂਦੇ ਹੀ ਇਹ ਸੁਵਿਧਾ ਕੇਂਦਰ ਬੰਦ ਕਰੇ। ਪਤਾ ਨਹੀਂ ਇਸ ਦੇ ਪਿੱਛੇ ਕੀ ਉਹਨਾਂ ਦੀ ਰਾਜਨੀਤੀ ਹੈ, ਕੀ ਸਾਜ਼ਿਸ਼ ਹੈ ਕਿ ਲੋਕਾਂ ਤੱਕ ਕਿਉਂ ਨਹੀਂ ਇਹਨਾਂ ਨੂੰ ਕੇਂਦਰ ਦੀਆਂ ਸਕੀਮਾਂ ਨੂੰ ਪਹੁੰਚਣਾ ਦੇਣ ਜਾਂਦਾ।
ਬੇਸਿਕਲੀ ਜਿਹੜੀਆਂ ਕੇਂਦਰ ਸਰਕਾਰ ਨੇ ਸਕੀਮਾਂ ਜ਼ਰੂਰਤਮੰਦ ਹੈ, ਆਮ ਲੋਕਾਂ ਲਈ ਹੈ, ਕਿਹੜੀਆਂ-ਕਿਹੜੀਆਂ ਸਕੀਮਾਂ ਹੈ ਉਹ ਜਿਹੜੀਆਂ ਕੇਂਦਰ ਸਰਕਾਰ ਜਿਹੜੀਆਂ ਦੇ ਰਿਹਾ ਹੈ?
ਜਿਸ ਤਰ੍ਹਾਂ ਕਿ ਸਾਡੇ ਜਿਹੜੇ ਗਰੀਬ ਲੋਕ ਹੈ, ਉਹਨਾਂ ਦੇ ਲਈ ਜਿਹੜੇ ਕੱਚੇ ਮਕਾਨ ਆ, ਉਹਨਾਂ ਦੇ ਪੱਕੇ ਮਕਾਨਾਂ ਵਾਸਤੇ ਪੈਸੇ। ਜੀ। ਇਸੇ ਤਰ੍ਹਾਂ 5 ਲੱਖ ਤੱਕ ਦਾ ਜਿਹੜਾ ਮੁਫਤ ਇਲਾਜ ਹੈ, ਉਹ ਗਰੀਬ ਲੋਕਾਂ ਦੇ ਲਈ, ਗਰੀਬ ਕਿਸਾਨਾਂ ਦੇ ਲਈ, ਉਹ ਤਾਂ ਜੋ ਉਹ ਮੁਫਤ ਇਲਾਜ ਕਰਾ ਸਕਣ। ਤੇ ਇਸੇ ਤਰ੍ਹਾਂ ਹੀ ਜਿਹੜਾ ਮੁਫਤ ਜਿਹੜਾ ਰਾਸ਼ਨ ਹੈ ਕੇਂਦਰ ਸਰਕਾਰ ਤੋਂ ਆ ਰਿਹਾ ਹੈਗਾ, ਉਸ ਦੇ ਵੀ ਇਹਨਾਂ ਨੇ ਜਿਹੜੇ ਰਾਸ਼ਨ ਕਾਰਡ ਹੈ ਬਹੁਤ ਸਾਰੇ ਕੱਟ ਦਿੱਤੇ ਆ। ਅਸੀਂ ਕੈਂਪ ਲਗਾ ਰਹੇ, ਉਹਦੇ ਵਿੱਚ ਬਹੁਤ ਸਾਰੀਆਂ ਸ਼ਿਕਾਇਤਾਂ ਮਿਲ ਰਹੀਆਂ ਹੈਗੀਆਂ। ਤੇ ਕਿਸਾਨ ਨਿਧੀ ਹੈ ਜਿਹੜੀ ਕਿਸਾਨ ਭਰਾਵਾਂ ਨੂੰ ਜਿਹੜਾ 6000 ਰੁਪਇਆ ਹਰ ਸਾਲ ਕੇਂਦਰ ਸਰਕਾਰ ਦੇ ਰਹੀ ਹੈ, ਉਸ ਦੀਆਂ ਬਹੁਤ ਸਾਰੀਆਂ ਸ਼ਿਕਾਇਤਾਂ, ਉਹਦੇ ਬਹੁਤ ਸਾਰੇ ਲੋਕਾਂ ਨੂੰ ਹਲੇ ਉਹ ਮਿਲ ਨਹੀਂ ਰਿਹਾ। ਉਹਨਾਂ ਦੇ ਫਾਰਮ ਵੀ ਅਸੀਂ ਇਹਨਾਂ ਸੁਵਿਧਾ ਕੈਂਪ ਲਗਾ ਕੇ ਅਸੀਂ ਉਹਨਾਂ ਨੂੰ, ਲੋਕਾਂ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ। ਤੇ ਹਜ਼ਾਰਾਂ ਹੀ ਮਤਲਬ ਕੇਂਦਰ ਦੀਆਂ ਸਕੀਮਾਂ ਹੈ। ਪਿੰਡਾਂ ਦੇ ਵਿੱਚ ਨਰੇਗਾ ਤੇ ਸਾਰਾ ਪੈਸਾ, ਗਲੀਆਂ, ਨਾਲੀਆਂ, ਟੋਭਿਆਂ ਵਾਸਤੇ ਪੈਸਾ ਆ ਰਿਹਾ, ਉਹ ਸਾਰਾ ਕੇਂਦਰ ਦਾ ਪੈਸਾ ਹੈ।
ਪਰ ਜੇ ਆਪਾਂ ਗੱਲ ਕਰੀਏ, ਤੁਸੀਂ ਕਹਿੰਦੇ ਕੇਂਦਰ ਦਾ ਪੈਸਾ ਆ ਰਿਹਾ, ਪਰ ਪੰਜਾਬ ਸਰਕਾਰ ਸਕੀਮਾਂ ਆਪਣੀਆਂ ਲਾਗੂ ਕਰ ਦਿੰਦੀ ਹੈ ਵੀ ਇਹ ਪੰਜਾਬ ਸਰਕਾਰ ਦੇ ਵੱਲੋਂ ਆ ਰਿਹਾ ਹੈ ਸਾਰਾ। ਹਾਂ, ਪੈਸਾ ਕੇਂਦਰ ਦਾ ਆ ਰਿਹਾ, ਮਤਲਬ ਇਹ ਕਿਉਂ ਉਲਝਣਬਾਜ਼ੀ ਚ ਕਿਉਂ ਪਾਉਂਦੇ ਆ ਲੋਕਾਂ ਨੂੰ?
ਇਹ ਅਸਲ ਚ ਪਤਾ ਕੀ ਹੈ ਜੀ, ਜੋ ਵੀ ਕੇਂਦਰ ਦੀਆਂ ਸਕੀਮਾਂ ਆਉਂਦੀਆਂ, ਇਹ ਜਿਹੜੀ ਪੰਜਾਬ ਸਰਕਾਰ ਦੇ ਥਰੂ ਲੋਕਾਂ ਤੱਕ ਪਹੁੰਚਣੀਆਂ ਹੁੰਦੀਆਂ, ਚਾਹੇ ਆਯੁਸ਼ਮਾਨ ਕਾਰਡ ਹੈ, ਚਾਹੇ ਉਹ ਰਾਸ਼ਨ ਹੈ। ਰਾਸ਼ਨ ਦਾ ਦੇਖ ਲਓ ਤੁਸੀਂ, ਇਹਨਾਂ ਨੇ ਆਪਣਾ ਥੈਲਾ ਆਪਣਾ ਉਹ ਉਸ ਤੇ ਲਗਾਤਾ। ਜਦੋਂ ਕਿ ਜਿਹੜਾ ਰਾਸ਼ਨ ਹੈ, ਕਣਕ ਹੈ, ਉਹ ਸਾਰੀ ਕੇਂਦਰ ਤੋਂ ਆ ਰਿਹਾ ਹੈ।
ਪਰ ਜੇ ਆਪਾਂ ਗੱਲ ਕਰੀਏ, ਕੇਂਦਰ ਸਰਕਾਰ ਰਾਸ਼ਨ ਦੇ ਰਿਹਾ, ਪਰ ਫੋਟੋ ਜਿਹੜੀ ਹੈ ਪੰਜਾਬ ਦੇ ਮੁੱਖ ਮੰਤਰੀ ਦੇ ਆ ਥੈਲੇ ਦੇ ਉੱਤੇ।
ਇਹ ਅਸਲ 'ਚ ਪਿੱਛੇ ਕਾਨੂੰਨ ਬਣਿਆ ਹੋਇਆ ਹੈ ਕਿ ਜਿਹੜਾ ਜੋ ਵੀ ਕੇਂਦਰ ਦੀਆਂ ਸਕੀਮਾਂ ਹੈ, ਉਹ ਉਹ ਸਟੇਟ ਗਵਰਨਮੈਂਟ ਦੇ ਥਰੂ ਹੀ ਜਾਣੀਆਂ ਹੁੰਦੀਆਂ। ਉਸ ਦੀ ਇਹ ਮਿਸਯੂਜ਼ ਕਰਦੇ ਹੈ। ਮਿਸਯੂਜ਼ ਵੀ ਇਸ ਤਰ੍ਹਾਂ ਨਾਲ ਹੋ ਰਹੀ ਹੈ ਕਿ ਲੋਕਾਂ ਤੱਕ ਇਹ ਸਕੀਮਾਂ ਪਹੁੰਚ ਵੀ ਨਹੀਂ ਜਾਣ, ਕਿਉਂਕਿ ਜੇ ਕੱਚੇ ਵਿਚਾਰੇ ਗਰੀਬ ਲੋਕਾਂ ਦੇ ਮਕਾਨ ਬਣ ਜਾਣ, ਜੇ ਉਹਨਾਂ ਨੂੰ ਮੁਫਤ ਇਲਾਜ ਮਿਲ ਜੇ, ਗਰੀਬ ਕਿਸਾਨ ਨੂੰ ਆਪਣਾ 2000 ਰੁਪਏ ਕਿਸਾਨ ਨਿਧੀ ਸਨਮਾਨ ਯੋਜਨਾ ਦੇ ਤਹਿਤ ਮਿਲ ਜਾਣ, ਤਾਂ ਇਹਨਾਂ ਦੀ ਵੋਟ ਖਰਾਬ ਹੁੰਦੀ ਹੈ। ਅਸਲ ਚੱਕਰ ਇਹ ਹੈ ਕਿ ਵੋਟ ਬੈਂਕ ਦੀ ਜਿਹੜੀ ਰਾਜਨੀਤੀ ਬਹੁਤ ਘਟੀਆ ਰਾਜਨੀਤੀ ਹੈ। ਤੇ ਜਿੰਨੀਆਂ ਵੀ ਸਕੀਮਾਂ ਹੈ, ਸੁਕੰਨਿਆ, ਉਸ ਦੇ ਵੀ ਫਾਰਮ ਅਸੀਂ ਭਰ ਰਹੇ ਹੈ। ਸਾਰੇ ਆਧਾਰ ਕਾਰਡ ਦੇ ਨਾਲ ਲਿੰਕ ਹੈ। ਦੇਖੋ, ਆਧਾਰ ਕਾਰਡ ਵੀ ਦੁਬਾਰੇ ਇਹ ਅਪਡੇਟ ਨਹੀਂ ਕਰਦੇ ਹੈਗੇ। ਅਸੀਂ ਉਹਦੇ ਵਾਸਤੇ ਵੀ ਸਾਰੇ ਵਿਸ਼ੇਸ਼ ਕੈਂਪ ਲਗਾ ਕੇ ਆਧਾਰ ਕਾਰਡ ਤੱਕ ਵੀ ਸਾਰਾ ਜਿੰਨਾ ਵੀ ਹੈ, ਉਹ ਇਹਨਾਂ ਕੈਂਪਾਂ ਦੇ ਜ਼ਰੀਏ ਅਸੀਂ ਕਰ ਰਹੇ ਹਾਂ। ਲੋਕਾਂ ਤੱਕ, ਇਹ ਜਨ ਜਨ ਤੱਕ, ਘਰ ਘਰ ਤੱਕ, ਮੁਹੱਲੇ ਮੁਹੱਲੇ, ਪਿੰਡ ਪਿੰਡ ਤੱਕ ਇਹ ਸੁਵਿਧਾਵਾਂ ਪਹੁੰਚਾਉਣ ਦੀ ਸਾਡੇ ਕਾਰਜਕਰਤਾ ਭਾਰਤੀ ਜਨਤਾ ਪਾਰਟੀ ਦੇ ਲੱਗੇ ਹੋਏ ਆ ਹੁਣ। ਤੇ ਅਸੀਂ ਤਹੱਈਆ ਕਰ ਲਿਆ ਕਿ ਕਿਸੇ ਨੂੰ ਵੀ ਇਹਨਾਂ ਸੁਵਿਧਾਵਾਂ ਤੋਂ ਇਸ ਲਈ ਨਹੀਂ ਹੋਣ ਦੇਣਾ।
ਮੈਨੂੰ ਤਾਂ ਇਹ ਲੱਗ ਰਿਹਾ, ਜਿਹੜਾ ਤੁਸੀਂ ਤਹੱਈਆ ਤਾਂ ਕਰ ਲਿਆ, ਤੁਸੀਂ ਕਹਿੰਦੇ ਵੋਟ ਬੈਂਕ ਦੀ ਰਾਜਨੀਤੀ ਜਿਹੜੀ ਹੈ ਪੰਜਾਬ ਸਰਕਾਰ ਕਰ ਰਹੀ ਹੈ, ਜਿਹੜੀਆਂ ਸੁਵਿਧਾਵਾਂ ਨੇ ਉਹ ਕੇਂਦਰ ਸਰਕਾਰ ਦੀਆਂ ਲੋਕਾਂ ਤੱਕ ਨਾ ਪਹੁੰਚਾ ਕੇ ਆਪਣਾ ਨਾਮ ਯੂਜ਼ ਕਰ ਰਹੀ ਹੈ। ਜੇ ਗੱਲ ਕਰੀਏ 2027 ਦੇ ਵਿੱਚ ਜਿਹੜੀਆਂ ਨੇ ਵਿਧਾਨ ਸਭਾ ਦੀਆਂ ਜਿਹੜੀਆਂ ਨੇ ਚੋਣਾਂ ਜਿਹੜੀਆਂ ਆ ਰਹੀਆਂ ਨੇ, ਮੈਨੂੰ ਲੱਗ ਰਿਹਾ ਜਿਹੜੇ ਤੁਸੀਂ ਕੈਂਪ ਲਾ ਰਹੇ ਹੋ, ਲੋਕਾਂ ਨੂੰ ਅਵੇਅਰਨੈਸ ਕਰ ਰਹੇ ਹੋ, ਕਿਤੇ 2027 ਦੀ ਤਿਆਰੀਆਂ ਤਾਂ ਨਹੀਂ ਹੁਣੀ ਤੋਂ ਖਿੱਚਣੀਆਂ ਸ਼ੁਰੂ ਕਰਤੀਆਂ?
ਦੇਖੋ, 2027 ਦੇ ਇਲੈਕਸ਼ਨ ਤਾਂ ਹਲੇ ਬਹੁਤ ਦੂਰ ਹੈ, ਕਿਉਂਕਿ ਹੋਰ ਇਲੈਕਸ਼ਨ ਵੀ ਚੱਲ ਹੀ ਰਹੇ ਸੀਗੇ। ਪਰ ਅਸੀਂ ਇਹ ਸਭ ਨੂੰ ਨਾ ਦੇਖਦੇ ਹੋਏ, ਕਿਉਂਕਿ ਹੁਣ ਸਾਡੇ ਕੋਲ ਸਮਾਂ ਹੈਗਾ ਹੈ, ਇਹ ਸਮੇਂ ਦੇ ਦੌਰਾਨ ਇਹਨਾਂ ਪਿੰਡ ਪਿੰਡ ਜਾ ਕੇ ਅਸੀਂ ਕੈਂਪ ਲਗਾ ਰਹੇ ਹੈਗੇ, ਵਿਸ਼ੇਸ਼ ਕੈਂਪ। ਇਹਦੇ ਵਿੱਚ ਸਾਰੀ ਸੁਵਿਧਾ, ਉਹਦੇ ਵਿੱਚ ਆਧਾਰ ਕਾਰਡ ਵੀ ਅਪਡੇਟ ਕਰਵਾਏ ਜਾ ਰਹੇ ਹੈ, ਤੁਹਾਡੇ ਆਯੁਸ਼ਮਾਨ ਕਾਰਡ ਜਿਹੜਾ 5 ਲੱਖ ਦਾ ਮੁਫਤ ਇਲਾਜ ਹੈ ਉਹਦਾ ਵੀ, ਕਿਸਾਨ ਨਿਧੀ ਸਨਮਾਨ ਯੋਜਨਾ ਦਾ ਵੀ, ਸੁਕੰਨਿਆ ਯੋਜਨਾ ਦੇ ਤਹਿਤ ਜਿੰਨੇ ਕੱਚੇ ਮਕਾਨਾਂ ਦੇ ਫਾਰਮ, ਜੋ ਗਰੀਬ ਲੋਕਾਂ ਦੇ ਪੈਨਸ਼ਨ, ਵਿਧਵਾਵਾਂ ਦੀ ਪੈਨਸ਼ਨ, ਉਹਦੇ ਫਾਰਮ, ਜਿੰਨੇ ਵੀ ਮਤਲਬ ਕੇਂਦਰ ਦੀਆਂ ਸਕੀਮਾਂ, ਉਹਨਾਂ ਦਾ ਸਾਰਿਆਂ ਦਾ ਅਸੀਂ ਵਿਸ਼ੇਸ਼ ਕੈਂਪ ਲਾ ਕੇ ਬਣਾ ਰਹੇ ਹੈ। ਉਹ ਇਸ ਕਰਕੇ ਨਹੀਂ ਵੀ ਅਸੀਂ ਚੋਣਾਂ ਵਾਸਤੇ, ਕਿਉਂਕਿ ਚੋਣਾਂ ਹਾਲੇ ਬਹੁਤ ਦੂਰ ਹੈ।
ਰਾਣਾ ਜੀ, ਇਕੱਲੇ ਕਿਤੇ ਐਂ ਤਾਂ ਨਹੀਂ ਹੈ ਖਰੜ ਦੇ ਇਲਾਕੇ ਦੇ ਵਿੱਚ ਤੁਹਾਡੇ ਕੈਂਪ ਲੱਗ ਰਹੇ, ਪੰਜਾਬ ਦੇ ਹੋਰ ਜਗ੍ਹਾਵਾਂ ਵੀ ਕੈਂਪ ਲੱਗ ਰਹੇ ਕਿ ਖਰੜ ਵਾਲੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਉਹ ਮਿਹਨਤ ਕਰ ਰਹੇ ਹੈ ਕਿ ਪੂਰੇ ਪੰਜਾਬ 'ਚ ਇਹ ਕੈਂਪ ਲਗਾਏ ਜਾ ਰਹੇ ਨੇ?
ਇਹ ਪੂਰੇ ਪੰਜਾਬ 'ਚ ਲਗਾਏ ਜਾ ਰਹੇ ਹੈ। ਹਰ ਇੱਕ ਹਲਕੇ ਦੇ ਵਿੱਚ, ਹਰੇਕ ਪਿੰਡ ਦੇ ਵਿੱਚ, ਕੋਈ ਗਲੀ ਮੁਹੱਲਾ ਅਸੀਂ ਹੁਣ ਖਾਲੀ ਨਹੀਂ ਛੱਡਣਾ ਹੈਗਾ ਜਿੱਥੇ ਕਿ ਇਹ ਲੋਕ ਕੇਂਦਰ ਦੀਆਂ ਸਕੀਮਾਂ ਜਿਹੜੀਆਂ ਨਾ ਪਹੁੰਚ ਸਕੀਆਂ, ਕਿਉਂਕਿ ਇਹਨਾਂ ਦਾ ਇੱਕੋ ਮਕਸਦ ਹੈ ਵੀ ਕੇਂਦਰ ਦੀਆਂ ਸਕੀਮਾਂ ਲੋਕਾਂ ਤੱਕ ਨਾ ਪਹੁੰਚਣ, ਲੋਕਾਂ ਨੂੰ ਪਤਾ ਨਾ ਚੱਲ ਜਾਵੇ ਸਾਰਾ ਪੈਸਾ ਤਾਂ ਕੇਂਦਰ ਦਾ ਹੈ। ਕਿਉਂਕਿ ਇਹਨਾਂ ਨੇ ਝੂਠੇ ਵਾਅਦੇ ਕਰੇ ਸੀਗੇ, ਉਹ ਝੂਠੇ ਵਾਅਦੇ ਇਹ ਆਪਣੇ ਉਹਨਾਂ ਨੂੰ ਪੂਰੇ ਨਹੀਂ ਕਰ ਸਕੇ। ਇਹਨਾਂ ਨੇ ਸਾਡੀਆਂ ਭੈਣਾਂ ਨਾਲ 1000 ਰੁਪਏ ਦਾ ਉਹ ਵਾਅਦਾ ਕਰਿਆ ਸੀ, ਜਿਨ੍ਹਾਂ ਦੇ ਤਹਿਤ ਵੀ ਸਾਡੀਆਂ ਭੈਣਾਂ ਨੇ ਇਹਨਾਂ ਨੂੰ ਖੂਬ ਵੋਟਾਂ ਪਾਈਆਂ ਤੇ 92 ਤੋਂ MLA ਜਿਤਾ ਕੇ ਇਹਨਾਂ ਨੂੰ ਭੇਜਿਆ। ਪਰ ਅੱਜ 3 ਸਾਲ ਹੋ ਗਏ।
ਪਰ ਜੇ ਗੱਲ 3 ਸਾਲ ਹੋ ਗਏ, ਠੀਕ ਹੈ, ਤੁਹਾਡੇ ਕੁਝ ਸਕੀਮਾਂ ਇਹਨਾਂ ਨੇ ਲਾਗੂ, ਪਰ ਜੇ ਗੱਲ ਕਰੀਏ ਮੁਫਤ ਬਿਜਲੀ ਜਿਹੜੀ ਹੈ, ਉਹਦੇ ਮਤਲਬ ਇਹਨਾਂ ਨੇ ਐ ਨਹੀਂ ਕਿਹਾ ਕਿ ਭਾਰਤੀ ਜਨਤਾ ਪਾਰਟੀ ਦਾ ਕੋਈ ਲੀਡਰ ਹੈ ਜਾਂ ਕਾਂਗਰਸ ਦਾ, ਉਹ ਸਾਰਿਆਂ ਲਈ ਇਹ ਫ੍ਰੀ ਕਰਤੀ, ਕਿਆ ਹੋਣਾ ਚਾਹੀਦਾ ਸੀ ਇਹ?
ਕੋਈ ਫ੍ਰੀ ਨਹੀਂ ਹੋਈ ਹੈਗੀ ਜੀ। ਇਸ ਦੇ ਵਿੱਚ ਜਿਹੜਾ 300 ਯੂਨਿਟ ਹੈ, ਉਹਦੇ ਵਿੱਚ ਬਹੁਤ ਭਰਵੇਂ, ਬਹੁਤ ਵੱਡੇ ਵੱਡੇ ਬਿੱਲ ਆ ਰਹੇ ਆ ਲੋਕਾਂ ਨੂੰ। ਪਤਾ ਨਹੀਂ ਕਿ 300 ਯੂਨਿਟ ਬੜੀ ਜਲਦੀ ਜਲਦੀ ਹੋ ਰਹੇ ਹੈ, ਕਿਸ ਤਰ੍ਹਾਂ ਇਹਨਾਂ ਨੇ ਮਸ਼ੀਨਾਂ ਉਹ ਕਰੀਆਂ ਵੀਆਂ ਤੇ ਇਹਦਾ ਕੋਈ ਫਾਇਦਾ ਨਹੀਂ ਹੋ ਰਿਹਾ ਵੀ ਜਿਹੜਾ ਉਹ ਮਾਫ ਕਰਿਆ ਸੀ।
ਨਹੀਂ,
ਤੇ ਇਹ ਇਹਨਾਂ ਦੇ ਵਾਅਦੇ ਤਾਂ ਹੋਰ ਬਹੁਤ ਕੁਝ ਕਰੇ
ਹੈ। ਕਈਆਂ ਦੇ ਜ਼ੀਰੋ ਬਿੱਲ ਆ ਰਹੇ ਨੇ ਬਿਜਲੀ ਦੇ ਜੀ। ਪੰਜਾਬ ਸਰਕਾਰ ਵੈਸੇ ਤਾਂ ਫਾਇਦਾ, ਉਹ ਬੜੇ ਲੋਕ ਖੁਸ਼ ਹੁੰਦੇ ਜਿਨ੍ਹਾਂ ਦਾ ਜ਼ੀਰੋ ਬਿੱਲ ਆ ਰਿਹਾ, ਕਈਆਂ ਦੇ ਮਾਈਨਸ ਮਾਰ ਰਹੇ। ਖੁਦ ਮੇਰਾ ਬਿੱਲ, ਮੈਂ ਕਹਿੰਦਾ ਸਰਦੀਆਂ 'ਚ ਅਸੀਂ ਵੀ ਨਹੀਂ ਭਰਾਂਦੇ ਹੈਗੇ, ਸਾਡਾ ਵੀ ਜ਼ੀਰੋ ਬਿੱਲ ਆ ਜਾਂਦਾ ਹੈ ਜੀ।
ਅੱਛੀ ਗੱਲ ਹੈ, ਹਾਂ, ਤੇ ਉਹਨਾਂ ਨੇ ਵਾਅਦਾ ਕਰਿਆ, ਇਹ ਵਾਅਦਾ ਉਹ ਆਪਣਾ ਜੋ ਵੋਟ ਪਾਈ ਹੈ ਲੋਕਾਂ ਨੇ ਉਹਨੂੰ, ਇਸ ਵਾਅਦਾ ਕਰਿਆ ਸੀ ਨਾ, 1000 ਰੁਪਏ ਦਾ ਵੀ ਵਾਅਦਾ ਕਰਿਆ, ਹੋਰ ਬਹੁਤ ਸਾਰੇ ਕਾਨੂੰਨ ਵਿਵਸਥਾ ਠੀਕ ਕਰਨ ਦਾ ਵਾਅਦਾ ਕਰਿਆ ਸੀਗਾ। ਅੱਜ ਕਾਨੂੰਨ ਵਿਵਸਥਾ ਤੁਹਾਡੇ ਸਾਹਮਣੇ ਕਿੰਨੀ ਜ਼ਿਆਦਾ ਵਿਗੜ ਗਈ ਹੈ। ਸਰੇਆਮ ਗਲੀਆਂ, ਗਲੀ ਬਾਜ਼ਾਰ ਦੇ ਵਿੱਚ ਗੋਲੀਆਂ ਮਾਰੀ ਜਾ ਰਹੀਆਂ ਹੈ। ਸਾਡੀਆਂ ਭੈਣਾਂ ਬਾਜ਼ਾਰ ਦੇ ਵਿੱਚ ਗਹਿਣਾ ਪਾ ਕੇ ਨਹੀਂ ਨਿਕਲ ਸਕਦੀਆਂ, ਉਹਨਾਂ ਤੇ ਚੈਨੀ ਕਿਆ ਹੋਰ ਕਿਆ ਮਤਲਬ ਛੀਨ ਲਈ ਜਾਂਦੀ ਹੈ। ਨਸ਼ੇ ਦਾ ਬਾਅਦ ਖਤਮ ਕਰਨ ਦਾ ਵਾਅਦਾ ਕਰਿਆ ਸੀ, ਅੱਜ ਚਾਰ ਗੁਣਾ ਨਸ਼ਾ ਵੱਧ ਗਿਆ। ਤਾਂ ਇਹ ਜਿੰਨੇ ਵਾਅਦੇ ਕਰੇ ਆ ਤੁਸੀਂ, ਕੋਈ ਵਾਅਦਾ ਪੂਰਾ ਤਾਂ ਕਰਿਆ ਨਹੀਂ। ਜੇ ਇੱਕ ਵਾਅਦਾ ਕਰਤਾ ਪੂਰਾ ਤਾਂ ਇਹਦਾ ਮਤਲਬ ਅਸੀਂ ਦੂਏ ਵਾਅਦੇ ਕਿੱਥੇ ਗਏ? ਹੁਣ ਸਰਕਾਰ ਤਾਂ ਖਤਮ ਹੋਣੇ ਵਾਲੀ ਹੈ। ਆ ਸਾਲ ਡੇਢ ਸਾਲ ਰਹਿ ਗਿਆ ਇਹਨਾਂ ਦੀ ਸਰਕਾਰ ਦਾ ਇੱਥੋਂ।
ਤੇ ਹਾਲਾਤ ਜਿਹੜੇ ਨੇ ਪੰਜਾਬ ਦੇ, ਤੁਸੀਂ ਕਿਹਾ ਕਿ ਗੈਂਗਵਾਰ ਕਹਿ ਲਓ, ਸਰੇਆਮ ਕਤਲ ਹੋ ਰਹੇ ਨੇ, ਸਰੇਆਮ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ ਹੈ, ਲਾਅ ਐਂਡ ਆਰਡਰ ਦੀ ਵਿਵਸਥਾ ਜਿਹੜੀ ਹੈ, ਕਿਆ ਇਹਨਾਂ ਦੇ ਹੱਥ ਤੋਂ ਖੋ ਚੁੱਕਿਆ ਹੈ? ਜਾਂ ਜੇ ਆਪਾਂ ਗੱਲ ਕਰੀਏ, ਜੇ ਤੁਸੀਂ ਕਹਿੰਦੇ ਹੋ ਕਿ ਇੰਨੇ ਖਰਾਬ ਹੈ, ਲੋਕ ਇਹਨਾਂ ਦੇ ਵਿਰੁੱਧ ਹੈ, ਤੁਸੀਂ ਕਹਿ ਰਹੇ ਹੋ, ਪਰ ਜੇ ਹੁਣ ਗੱਲ ਕਰੀਏ ਨਗਰ ਕੌਂਸਲ ਦੇ ਇਲੈਕਸ਼ਨ ਜਿਹੜੇ ਹੋਏ ਨੇ, ਜਿਮਨੀ ਚੋਣਾਂ ਜਿਹੜੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਇਹਨਾਂ ਨੇ ਕਾਂਗਰਸ ਦਾ ਸਫਾਇਆ ਤੱਕ ਕਰ ਦਿੱਤਾ।
ਦੇਖੋ, ਕਾਨੂੰਨ ਵਿਵਸਥਾ ਦੀ ਗੱਲ ਕਰੀਏ ਤੁਸੀਂ, ਕਾਨੂੰਨ ਵਿਵਸਥਾ ਤਾਂ ਬਹੁਤ ਜ਼ਿਆਦਾ ਚਰਮਰਾ ਗਈ ਹੈ। ਇਸ ਦਾ ਸਭ ਤੋਂ ਵੱਡਾ ਉਦਾਹਰਨ ਤਾਂ ਤੁਹਾਡੇ ਸਾਹਮਣੇ ਜਿਹੜਾ ਹੁਣੇ 15 ਅਗਸਤ ਨੂੰ ਸੀ। 15 ਅਗਸਤ ਨੂੰ ਖੁਦ ਮੁੱਖ ਮੰਤਰੀ ਇੱਕ ਸ਼ੀਸ਼ੇ ਦੇ ਪਿੱਛੇ ਆਪਣੇ ਆਪ ਨੂੰ ਲੁਕੋ ਕੇ ਭਾਸ਼ਣ ਦੇ ਰਿਹਾ ਸੀ। ਇਹਦਾ ਮਤਲਬ ਖੁਦ ਮੁੱਖ ਮੰਤਰੀ ਨੂੰ ਖਤਰਾ ਹੈਗਾ ਏ। ਤਾਂ ਕਾਨੂੰਨ ਵਿਵਸਥਾ ਦੇ ਬਾਰੇ ਤਾਂ ਇਹ ਬੋਲ ਹੀ ਨਹੀਂ ਸਕਦੇ, ਕਿਉਂਕਿ ਇਹਨਾਂ ਨੇ ਕਿਹਾ ਸੀ ਇੱਕ ਮਹੀਨੇ 'ਚ ਸਾਰਾ ਕੁਝ ਕਰ ਦਾਂਗੇ। ਕਹਿੰਦਾ ਕਿਸਾਨਾਂ ਨੂੰ ਵੀ ਕਿਹਾ ਸੀ 32 ਫਸਲਾਂ ਤੇ MSP ਦੇਵਾਂਗੇ। ਇਹਨਾਂ ਦੇ ਆਪਣੇ ਮੰਤਰੀ ਸਾਹਿਬਾ ਅਨਮੋਲ ਗਗਨ ਮਾਨ, ਆਪਣੇ ਮੁੱਖ ਮੰਤਰੀ ਸਾਹਿਬ ਨੇ ਵੀ ਵਾਅਦੇ ਕਰੇ ਹੈ, ਪਰ ਦਿੱਤੀ ਹੈ ਕਿਸੇ ਨੂੰ? ਅੱਜ ਹਰਿਆਣਾ ਹੈ, ਉਹ 24 ਫਸਲਾਂ ਤੇ MSP ਦੇ ਰਿਹਾ ਹੈ। ਇੱਕ ਇਹਨਾਂ ਨੇ ਵਾਅਦਾ ਕਰਿਆ ਵਾ, ਕਿਉਂ ਨਹੀਂ ਇਹ ਦਿੰਦੇ? ਜਦ ਕਿ ਇਹ ਹੁਣ ਇਹ ਸਾਰੀ ਬਾਲ ਹੈ ਕੇਂਦਰ ਸਰਕਾਰ ਦੇ ਉਹਦੇ 'ਚ ਗੇਰ ਰਹੇ ਆ। ਕੇਂਦਰ ਸਰਕਾਰ ਨੇ ਤਾਂ ਕੋਈ ਵਾਅਦਾ ਨਹੀਂ ਕਰਿਆ ਸੀ ਕਿ MSP ਅਸੀਂ ਸਾਰੀਆਂ ਫਸਲਾਂ ਤੇ, ਫਿਰ ਵੀ ਉਹ ਦੇ ਰਹੇ ਹੈ।
ਪੰਜਾਬ ਹੈ ਜਿਹੜਾ, ਉਹ ਪੰਜ ਫਸਲਾਂ ਦੇ ਕਰੀਬ, ਜਦੋਂ ਮਤਲਬ ਮੀਟਿੰਗ ਹੋਈ ਸੀ ਕਿਸਾਨਾਂ ਦੀ, ਇਹਨਾਂ ਦੀ, ਮੰਤਰੀ ਇੱਥੇ ਆਏ ਆ, ਪੰਜ ਫਸਲਾਂ ਦਾ ਤਾਂ ਦੇ ਹੀ ਰਹੇ ਸੀ, ਪਰ ਇਹ ਬੈਠੇ ਨਹੀਂ ਹੈ। ਗੱਲਬਾਤ ਤਾਂ ਕਰਨੀ ਚਾਹੀਦੀ ਹੈ, ਗੱਲਬਾਤ ਦੇ ਟੇਬਲ ਤੇ ਆਉਣਾ ਚਾਹੀਦਾ, ਤਦੇ ਕਿਸੇ ਉਸ ਦਾ ਹੱਲ ਨਿਕਲੇਗਾ। ਤੇ
ਤੇ ਹੁਣ ਗੱਲ, ਤੁਸੀਂ ਕਹਿੰਦੇ ਟੇਬਲ ਤੇ ਆਉਣਾ ਚਾਹੀਦਾ ਹੈ। ਜੇ ਟੇਬਲ ਵਾਲੀ ਗੱਲ ਕਰਦੇ ਹੋ, ਕਿਸਾਨ ਜਿਹੜੇ ਨੇ ਕੇਂਦਰ ਸਰਕਾਰ ਦੇ ਖਿਲਾਫ ਹਜੇ ਵੀ ਡੱਲੇਵਾਲ ਸਾਹਿਬ ਜਿਹੜੇ ਨੇ ਮਰਨ ਵਰਤ ਤੇ ਬੈਠੇ ਨੇ। ਟੇਬਲ ਤੇ ਤਾਂ ਹਜੇ ਤੱਕ ਉਹਨਾਂ ਨੂੰ ਨਹੀਂ ਬੁਲਾਇਆ ਹੈਗਾ ਕੇਂਦਰ ਸਰਕਾਰ ਨੇ। ਅੱਜ ਜੇ ਆਪਾਂ ਗੱਲ ਕਰੀਏ, 40 ਦਿਨ ਦੇ ਏੜ ਗੇੜਵਾਂ ਉਹਨਾਂ ਦਾ ਦਿਨ ਹੋ ਗਿਆ ਹੈ, ਪੁਲਿਸ ਉਹਨਾਂ ਨੂੰ ਚੱਕਣੇ ਨੂੰ ਫਿਰ ਰਹੀ ਹੈ, ਜਦਕਿ ਜਿਹੜਾ ਸੁਪਰੀਮ ਕੋਰਟ ਨੇ ਕਹਿਤਾ ਹੈ ਵੀ ਪੰਜਾਬ ਸਰਕਾਰ ਹੀ ਦੇਖੇ, ਪਰ ਹਜੇ ਤੱਕ ਨਾ ਤਾਂ ਪੰਜਾਬ ਸਰਕਾਰ ਉਹਦੇ ਨਾਲ ਗੱਲਬਾਤ ਕਰ ਰਹੀ ਹੈ, ਕੇਂਦਰ ਸਰਕਾਰ ਖਿਲਾਫ ਉਹਨਾਂ ਨੇ ਧਰਨਾ ਲਗਾਇਆ ਹੋਇਆ ਹੈ। ਕਿਤੇ ਨਾ ਕਿਤੇ ਕਿਸਾਨ ਵੀ ਜਿਹੜੇ ਤੁਹਾਡੇ ਆਉਣ ਵਾਲੀ ਚੋਣਾਂ ਦੇ ਵਿੱਚ ਅਗਰ ਤੁਹਾਡਾ ਨਾ ਸਮਝੌਤਾ ਹੋਇਆ ਤਾਂ ਤੁਹਾਡੇ ਜੋੜਾਂ 'ਚ ਬੈਠਣਗੇ ਜੀ ਇਹ।
ਦੇਖੋ, ਇਹ ਮੁੱਦਾ ਹੈਗਾ ਪੰਜਾਬ ਸਰਕਾਰ ਦਾ, ਕੇਂਦਰ ਸਰਕਾਰ ਦਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਕਿਉਂਕਿ MSP ਦਾ ਜਿਹੜਾ ਵਾਅਦਾ ਕਰਿਆ ਸੀ, ਝੂਠਾ ਵਾਅਦਾ ਕਰਿਆ, ਉਹ ਪੰਜਾਬ ਸਰਕਾਰ ਨੇ ਕਰਿਆ। ਤੇ ਮੈਂ ਤੁਹਾਨੂੰ ਦੱਸਦਾ, ਸਾਡੇ ਹਰਿਆਣਾ ਦੇ ਵਿੱਚ ਅਸੀਂ 24 ਫਸਲਾਂ ਤੇ MSP ਦੇ ਰਹੀ ਹੈ ਸਾਡੀ, ਉੱਥੇ ਵੀ ਸਾਡੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈਗੀ ਹੈ। ਤਾਂ ਜੇ ਇਹਨਾਂ ਤੋਂ ਨਹੀਂ ਹੁੰਦਾ ਤਾਂ ਛੱਡਣ।
ਤਾਂ ਤੁਹਾਡਾ ਕਹਿਣੇ ਦਾ ਮਤਲਬ ਕਿ ਹਰਿਆਣੇ ਦੇ ਵਿੱਚ ਤੁਹਾਡੀ ਸਰਕਾਰ ਹੈ, ਤੁਸੀਂ ਕਈ ਫਸਲਾਂ ਤੇ MSP ਦੇ ਰਹੇ ਹੋ, ਹੋਰ ਜਿਹੜੇ ਭੱਤੇ ਦੇ ਰਹੇ ਹੋ।
ਅਸੀਂ ਮੰਗ ਕਰਦੇ ਉਹਨਾਂ ਦੇ ਬਰਾਬਰ ਇਹ, ਹਰਿਆਣੇ ਦੇ ਸਰਕਾਰ ਦੇ ਬਰਾਬਰ ਹੀ MSP ਦੇ ਦੇਣ।
ਇਹ ਫਿਰ ਲੋਕਾਂ ਨੂੰ, ਕਿਸਾਨਾਂ ਨੂੰ ਗੁੰਮਰਾਹ ਕਰਕੇ ਜਿਹੜੇ ਧਰਨੇ ਲਗਾਏ ਆ।
ਕਿਸਾਨਾਂ ਨੂੰ ਗੁੰਮਰਾਹ ਕਰਿਆ ਜਾ ਰਿਹਾ ਹੈਗਾ, ਕਿਉਂਕਿ ਉਹਨਾਂ ਨੂੰ, ਕਿਉਂਕਿ ਵਾਅਦੇ ਇਹ ਪੰਜਾਬ ਸਰਕਾਰ ਨੇ ਕਰੇ ਆ, ਤਾਂ ਪੰਜਾਬ ਸਰਕਾਰ ਪੂਰੇ ਕਰੇ। ਤਾਂ ਕੇਂਦਰ ਸਰਕਾਰ ਤਾਂ ਫਿਰ ਵੀ ਬੈਠੀ ਹੈ ਇੱਥੇ। ਉਹਨਾਂ ਨੇ ਪਹਿਲੇ ਦੋ ਫਸਲਾਂ ਦੀ ਚੱਲ ਰਿਹਾ ਸੀ, ਉਹ ਪੰਜ ਫਸਲਾਂ ਦਾ ਤਾਂ ਇੱਥੇ ਹੀ ਵਾਅਦਾ ਕਰਤਾ ਸੀ, ਤੁਸੀਂ ਬੈਠੋ। ਕਿਸਾਨ ਭਰਾਵਾਂ ਨੂੰ ਕੇਂਦਰ ਸਰਕਾਰ ਇੰਨਾ ਕੁਝ ਦੇ ਰਹੀ ਹੈ, ਉਹਨਾਂ ਨੂੰ 2000 ਰੁਪਏ ਦੇ ਰਹੀ ਹੈ, ਸਬਸਿਡੀ ਮਤਲਬ ਬੀਜਾਂ ਤੇ ਦੇ ਰਹੀ ਹੈ, ਆਪਣੇ ਜਿਹੜੇ ਅਨਾਜਾਂ ਤੇ ਦੇ ਰਹੀ ਹੈ ਤੇ ਔਜ਼ਾਰਾਂ ਤੇ ਦੇ ਰਹੀ ਹੈ, ਤੇ ਬਹੁਤ ਕੁਝ ਕੇਂਦਰ ਸਰਕਾਰ ਕਰ ਰਹੀ ਹੈਗੀ ਹੈ। ਤੇ ਉਸ ਨੂੰ ਮਤਲਬ ਤਾਂ ਜੋ ਲੋਕਾਂ ਤੱਕ ਪਹੁੰਚ ਨਾ ਜਾਵੇ, ਪਤਾ ਨਾ ਲੱਗ ਜਾਵੇ ਕਿ ਕੀ ਕੁਝ ਕੇਂਦਰ ਸਰਕਾਰ ਕਿਸਾਨ ਭਰਾਵਾਂ ਵਾਸਤੇ, ਪੰਜਾਬ ਵਾਸਤੇ ਕਰ ਰਹੀ ਹੈਗੀ ਹੈ। ਇਹਨਾਂ ਸਭ ਨੂੰ ਉਹ ਕਰਕੇ ਇਹ ਗੁੰਮਰਾਹ ਕਰਿਆ ਜਾ ਰਿਹਾ ਪੰਜਾਬ ਸਰਕਾਰ, ਝਾੜੂ ਦੀ ਸਰਕਾਰ ਵੱਲੋਂ।
ਤੇ ਹਾਲਾਤਾਂ ਦੀ ਗੱਲ ਕਰੀਏ ਆਪਾਂ, ਚਲੋ ਠੀਕ ਹੈ, ਤੁਸੀਂ ਕਹਿੰਦੇ ਆ ਪੰਜਾਬ ਸਰਕਾਰ ਜਿਹੜੀ ਹੈ ਗੁੰਮਰਾਹ ਕਰ ਰਹੀ ਹੈ, ਕਿਤੇ ਨਾ ਕਿਤੇ ਕਿਸਾਨਾਂ ਨੂੰ ਵੀ ਸੋਚਣਾ ਚਾਹੀਦਾ ਕਿ ਅਗਰ ਕੇਂਦਰ ਸਰਕਾਰ ਉਹਨਾਂ ਦੇ ਭੱਤੇ ਰੋਕ ਰਹੀ ਹੈ ਤਾਂ ਹਰਿਆਣੇ 'ਚ ਕਿਉਂ ਮਿਲ ਰਹੇ ਨੇ? ਇਹ ਸਭ ਤੋਂ ਵੱਡਾ ਸਵਾਲ ਹੈ। ਤੇ ਸਰਕਾਰ ਦੇ ਉੱਤੇ ਹੀ ਜਿਹੜਾ ਹੈ ਕਿਸਾਨਾਂ ਨੂੰ ਜਿਹੜਾ ਪੰਜਾਬ ਸਰਕਾਰ ਤੇ ਫੋਕਸ ਕਰਨਾ ਚਾਹੀਦਾ, ਨਾ ਕਿ ਕੇਂਦਰ ਸਰਕਾਰ ਤੇ। ਤੇ ਹਾਲਾਤ ਜਿਹੜੇ ਨੇ ਕਿਉਂ ਪੰਜਾਬ ਦੇ ਦਿਨ ਪ੍ਰਤੀ ਦਿਨ ਜਿਹੜੇ ਵਿਗੜ ਰਹੇ ਨੇ?
ਤੇ ਪਤਾ ਕੀ ਹੈ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਨੇ, ਉਹਨੇ ਬਦਲਾਅ ਦੇ ਨਾਂ ਤੇ ਬਹੁਤ ਸਾਰੇ ਝੂਠੇ ਵਾਅਦੇ ਕਰ ਲਏ।
ਉਹ ਝੂਠੇ ਵਾਅਦਿਆਂ ਦੇ ਕਰਕੇ ਹੀ ਅੱਜ ਪੂਰਾ ਮੁਲਾਜ਼ਮ ਵਰਗ ਹੈ, ਉਹ ਇਹਨਾਂ ਦੇ ਖਿਲਾਫ ਹੈ। ਸੰਗਰੂਰ ਦੇਖ ਲਓ, ਉੱਥੇ ਧਰਨੇ ਧਰਨੇ ਲੱਗੇ ਹੋਏ ਆ, ਇੱਥੇ ਇਹਨਾਂ ਦੀ ਕੋਠੀ ਤੇ ਦੇਖ ਲਓ, ਧਰਨੇ ਲੱਗੇ ਹੋਏ ਆ। ਇਹ ਸਿਰਫ ਪੰਜਾਬ ਦੀ ਜਨਤਾ ਨੂੰ ਗੁੰਮਰਾਹ ਕਰਨ ਦੇ ਲਈ ਸਾਡੇ ਕਿਸਾਨ ਭਰਾਵਾਂ ਨੂੰ ਭਾਰਤੀ ਜਨਤਾ ਪਾਰਟੀ ਦੇ ਅਗੇਂਸਟ ਕਰ ਰਹੇ ਹੈਗੇ ਆ। ਤੇ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਜਿਹੜੀ, ਉਹ ਕਿਸਾਨਾਂ ਦੇ ਨਾਲ ਹੈ, ਹਮੇਸ਼ਾ ਖੜ੍ਹੀ ਹੈ ਤੇ ਇਹਨਾਂ ਨਾਲੋਂ ਵੱਧ ਠੋਕ ਕੇ ਖੜਦੀ ਰਹੀ ਹੈ ਪੰਜਾਬ ਦੇ ਮਸਲਿਆਂ ਦੇ ਵਿੱਚ, ਚਾਹੇ ਸਿੱਖ ਭਰਾਵਾਂ ਦੇ ਮਸਲੇ ਸੀਗੇ 1984 ਦੇ ਵਿੱਚ ਜੋ ਦਿੱਲੀ ਵਿੱਚ ਕਾਂਗਰਸ ਸਰਕਾਰ ਨੇ ਕਤਲੇਆਮ ਕਰਿਆ, ਉਸ ਮਸਲੇ ਤੇ ਵੀ ਜੇ ਕਿਸੇ ਨੇ ਖੜ੍ਹ ਕੇ ਸਟੈਂਡ ਲਿੱਤਾ ਹੈ ਤਾਂ ਉਹਨਾਂ ਨੂੰ ਸਜ਼ਾਵਾਂ ਦਵਾਈਆਂ ਹੈ, ਤਾਂ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਦਵਾਈ ਹੈ। ਜਿਹੜੇ ਸਿੱਖ ਭਰਾ ਸਾਡੇ ਹਰ ਇੱਕ ਅਰਦਾਸ ਦੇ ਵਿੱਚ, ਹਰ ਇੱਕ ਉਸ ਦੇ ਵਿੱਚ ਅਰਦਾਸ ਕਰਦੇ ਆ, ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਿਆ, ਉਹ ਵੀ ਸਾਡੇ ਕੇਂਦਰ ਦੀ ਸਰਕਾਰ, ਨਰਿੰਦਰ ਮੋਦੀ ਜੀ ਸਰਕਾਰ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲਵਾਇਆ ਹੈ। ਇਹਨਾਂ ਨੇ ਤਾਂ ਸਾਡੇ ਹਰਿਮੰਦਰ ਸਾਹਿਬ ਤੇ ਅਟੈਕ ਕਰਾਇਆ ਕਾਂਗਰਸ ਸਰਕਾਰ ਨੇ।
ਜੀ।
ਤੇ ਹੁਣੇ ਆਪਣੇ ਸਾਡੇ ਸਾਹਿਬਜ਼ਾਦਿਆਂ ਦੇ, ਕਿਉਂਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ, ਉਹਨਾਂ ਦੇ ਪੂਰੇ ਪਰਿਵਾਰ ਨੇ ਪੂਰਾ ਆਪਣਾ ਪਰਿਵਾਰ ਹੀ ਮਤਲਬ ਦੇਸ਼ ਧਰਮ ਦੇ ਉੱਤੇ ਵਾਰਤਾ, ਤੇ ਉਹਨਾਂ ਦੇ ਬੱਚਿਆਂ ਨੇ ਜੋ ਕੁਰਬਾਨੀਆਂ ਦਿੱਤੀਆਂ ਦੇਸ਼ ਧਰਮ ਦੇ ਲਈ, ਉਹਨਾਂ ਨੂੰ ਯਾਦ ਕਰਨ ਵਾਸਤੇ, ਉਹਨਾਂ ਨੂੰ ਤਾਂ ਜੋ ਲੋਕਾਂ ਦੇ ਆਉਣ ਵਾਲੀ ਪੀੜ੍ਹੀਆਂ ਵਾਸਤੇ ਇੱਕ ਅੱਛੀ ਸੇਧ ਮਿਲ ਸਕੇ, ਉਹਨਾਂ ਵਾਸਤੇ ਸਾਡੇ ਕੇਂਦਰ ਸਰਕਾਰ ਨੇ ਬੱਚਿਆਂ ਦੇ ਨਾਮ ਤੋਂ ਬਾਲ ਦਿਵਸ ਪੂਰੇ ਵਿਸ਼ਵ ਦੇ ਵਿੱਚ ਮਨਾਉਣਾ ਸ਼ੁਰੂ ਕਰਿਆ। ਚਾਹੇ ਪ੍ਰਕਾਸ਼ ਹੈ, ਤਾਂ ਅੱਜ ਪ੍ਰਕਾਸ਼ ਦਿਹਾੜਾ ਹੈ ਜਿਹੜਾ, ਚਾਹੇ ਗੁਰੂ ਨਾਨਕ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਦਾ, ਉਹ ਅੱਜ ਪੂਰੇ ਪੰਜਾਬ 'ਚ ਨਹੀਂ, ਪੂਰੇ ਵਿਸ਼ਵ ਦੇ ਵਿੱਚ, ਪੂਰੇ ਹਿੰਦੂ।
ਬਿਲਕੁਲ ਤੁਸੀਂ ਠੀਕ ਕਿਹਾ ਕਿ ਪੰਜਾਬ ਜਦੋਂ ਕਾਂਗਰਸ ਦੀ ਸਰਕਾਰ ਸੀ ਸੈਂਟਰ ਦੇ ਵਿੱਚ, ਉਹਨਾਂ ਨੇ ਹਰਿਮੰਦਰ ਸਾਹਿਬ ਤੇ, ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਕਰਵਾਇਆ। ਪਰ ਜੇ ਆਪਾਂ ਗੱਲ ਕਰੀਏ, ਭਾਰਤੀ ਜਨਤਾ ਪਾਰਟੀ ਨੇ ਵੀ ਜਿਹੜੇ ਬੰਦੀ ਸਿੰਘ ਹੈ, ਹਜੇ ਤੱਕ ਉਹ ਰਿਹਾ ਨਹੀਂ ਕੀਤੇ ਹੈਗੇ। ਕਿਤੇ ਨਾ ਕਿਤੇ ਇਹ ਗੱਲ ਦਾ ਵੀ ਜਿਹੜਾ ਪੰਜਾਬੀਆਂ ਦੇ ਮਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਰੋਸ ਹੈ ਜੀ।
ਉਹਦੇ ਵਿੱਚ ਕੁਝ ਕਾਨੂੰਨੀ ਅੜਚਣਾਂ ਹੈਗੀਆਂ, ਉਸ ਕਰਕੇ ਉਹ ਮੁੱਦਾ ਰੁਕਿਆ ਵਾ। ਨਹੀਂ ਆਪਣੇ ਕੋਈ ਆਪਣਾ ਉਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਕੋਈ ਹਮੇਸ਼ਾ ਹੀ ਪੰਜਾਬ ਦੇ ਨਾਲ ਸਭ ਤੋਂ ਵੱਧ। ਦੇਖੋ ਸਾਡੇ ਸਾਹਮਣੇ ਜਿੰਨੀਆਂ ਤੁਸੀਂ ਪਿੰਡਾਂ 'ਚ ਗ੍ਰਾਂਟਾਂ ਦੇਖ ਲਓ, ਸਾਰੀਆਂ ਕੇਂਦਰ ਸਰਕਾਰ ਦੀਆਂ ਨੇ, ਪੱਲੇ ਕੀ ਹੈ? ਕੁਝ ਵੀ ਨਹੀਂ ਹੈ। ਜੇ ਤੁਸੀਂ ਕੇਂਦਰ ਸਰਕਾਰ ਤੋਂ ਨਾ ਆਵੇ ਨਾ ਕੁਝ, ਤਾਂ ਪਿੰਡਾਂ ਦੇ ਵਿੱਚ ਆਪਣਾ ਨਾ ਗਲੀ ਬਣੇ, ਨਾ ਸੜਕ ਬਣ ਸਕੇ, ਨਾ ਉਹਨਾਂ ਦੀਆਂ ਜਿਹੜੀਆਂ ਸੁਵਿਧਾਵਾਂ ਉਹ ਉੱਥੇ ਤੱਕ ਪਹੁੰਚਣ, ਕਿਉਂਕਿ ਇੱਥੇ ਤਾਂ ਹੈ ਹੀ ਨਹੀਂ ਇਹਨਾਂ ਕੋਲ। ਸਾਰਾ ਝੂਠਾ ਇੱਕ ਪੁਲੰਦਾ ਸੀਗਾ, ਉਹ ਖੁੱਲ੍ਹ ਕੇ ਮਤਲਬ ਲੋਕਾਂ ਦੇ ਸਾਹਮਣੇ ਆ ਚੁੱਕਿਆ ਹੈ। ਤੇ ਇਹ ਬਹੁਤ ਦੇਰ ਮਤਲਬ ਝੂਠਾ ਪੁਲੰਦਾ ਕੰਮ ਨਹੀਂ ਕਰੇਗਾ, ਲੋਕਾਂ ਦੇ ਸਾਹਮਣੇ ਸੱਚਾਈ ਸਾਹਮਣੇ ਆ ਜਾਏਗੀ।
ਤੁਸੀਂ ਕਹਿੰਦੇ ਹੋ ਕਿ ਝੂਠਾ ਪੁਲੰਦਾ ਇਹਨਾਂ ਨੇ ਕਰਿਆ, ਪਰ ਫੇਰ ਵੀ ਲੋਕ ਇਹਨਾਂ ਦੇ ਨਾਲ ਕਿਉਂ ਜੁੜ ਰਹੇ ਨੇ? ਆਪਾਂ ਲਾਗ ਦੇ ਪਿੰਡ ਆ, ਖਰੜ ਦੇ ਨਾਲ ਹੈ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ 11 ਬੰਦੇ ਉੱਥੇ ਨਵੀਂ ਨਗਰ ਕੌਂਸਲ ਜਿਹੜੀ ਹੈ ਕਮੇਟੀ ਬਣੀ, ਉੱਥੇ ਤਕਰੀਬਨ 11 ਕਾਂਗਰਸ ਦੇ ਜਿਹੜੇ ਨੁਮਾਇੰਦੇ ਖੜਾਏ ਗਏ। ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਨੇ ਉੱਥੇ ਕੰਪੇਨ ਕਰੀ।
ਤੇ ਉਸ ਤੋਂ ਬਾਅਦ ਵੀ 11 ਦੇ 11 ਹੀ ਹਾਰ ਗਏ, ਆਮ ਆਦਮੀ ਦੇ ਫੇਰ ਜਿੱਤ ਗਏ। ਤੁਸੀਂ ਕਹਿੰਦੇ ਹੋ ਕਿ ਲੋਕ ਵਿਰੁੱਧ ਹੈ, ਪਰ ਲੋਕ ਉਹਨਾਂ ਦੇ ਨੇੜੇ ਹੈ ਜੀ।
ਨਹੀਂ ਸਰ, ਇਹ ਨਾ ਜਿਮਨੀ ਚੋਣ ਹੁੰਦੇ ਆ। ਜਿਮਨੀ ਚੋਣਾਂ ਦੇ ਵਿੱਚ ਲੋਕਾਂ ਨੂੰ ਆਪਣੇ, ਕਿਉਂਕਿ ਹਲੇ ਸਰਕਾਰ ਦਾ ਸਾਲ ਡੇਢ ਸਾਲ ਰਹਿੰਦਾ ਹੈਗਾ, ਉਸ ਦੇ ਵਿੱਚ ਬਹੁਤ ਸਾਰੇ, ਇੱਥੇ ਵੀ ਖਰੜ ਦੇ ਵਿੱਚ ਇੱਕ ਇਲੈਕਸ਼ਨ ਇੱਕ ਵਾਰਡ ਦਾ ਹੋਇਆ ਸੀ, ਉਸ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇਹਨਾਂ ਨੇ ਧਾਂਦਲੀ ਕਰੀ ਹੈ। ਜਿਹੜੇ ਲੋਕ ਤੁਸੀਂ ਦੇਖ, ਇੱਥੇ ਵੀ ਘੜੂਏ ਵੀ ਇਹੀ ਪ੍ਰੋਬਲਮ ਆਈ ਹੈ। ਜੋ ਲੋਕ ਵੋਟ ਪਾਣਾ ਚਾਹੁੰਦੇ ਸੀ, ਉਹਨਾਂ ਦੀ ਵੋਟ ਕੱਟੀ ਗਈ ਤੇ ਜੋ ਲੋਕ ਉਸ ਵਾਰਡ ਦੇ ਵਿੱਚ ਰਹਿੰਦੇ ਸੀ, ਉਹਨਾਂ ਦੀ ਵੋਟ ਕਿਸੇ ਹੋਰ ਚਲੇ ਗਈ। ਬਹੁਤ ਸਾਰਾ ਮਤਲਬ ਘਪਲਾ ਇਹਨਾਂ ਵੋਟਾਂ ਦੇ ਦੌਰਾਨ ਹੋਇਆ ਹੈ ਤੇ ਜਿਹੜੇ ਮਤਲਬ ਉੱਥੇ ਦੇ ਵਸਨੀਕ ਨਹੀਂ ਸੀ ਉਸ ਵਾਰਡ ਦੇ, ਉਹਨਾਂ ਦੀ ਵੋਟ ਉੱਥੇ ਬਣਾਈ ਗਈ।
ਬਣਾਈ ਗਈ।
ਤਾਂ ਇਹਦੇ ਵਿੱਚ ਤੇ ਕੋਈ ਇਲੈਕਸ਼ਨ ਨਹੀਂ ਮੈਂ ਮੰਨਦਾ ਇਹਨਾਂ ਨੂੰ। ਇਲੈਕਸ਼ਨ ਆ ਤਾਂ ਇਹ ਤਾਂ ਖੁਦ ਆਪਣੇ ਆਪ ਹੀ ਅਪਾਇੰਟ ਕਰ ਲੈਂਦੇ, ਇਲੈਕਸ਼ਨ ਕਰਾਉਣ ਦੀ ਜ਼ਰੂਰਤ ਹੀ ਨਹੀਂ ਸੀ, ਜਿਹੜਾ ਘਪਲਾ ਕਰਨਾ ਸੀ ਇਹਨਾਂ ਨੇ।
ਤੇ ਗੱਲ ਕਰਦੇ ਹਾਂ 2027 ਦੀ ਚੋਣਾਂ ਜਿਹੜੀਆਂ ਨੇ ਬਿਲਕੁਲ ਨਜ਼ਦੀਕ, ਜੇ ਆਪਾਂ ਗੱਲ ਕਰੀਏ ਸਾਲ ਡੇਢ ਸਾਲ ਦਾ ਸਮਾਂ ਜਿਹੜਾ ਰਹਿ ਗਿਆ, ਮੇਰੇ ਖਿਆਲ 'ਚ ਤਿਆਰੀਆਂ ਭਾਰਤੀ ਜਨਤਾ ਪਾਰਟੀ ਨੇ ਜਿਹੜੀਆਂ ਨੇ ਖਿੱਚਣੀਆਂ ਸ਼ੁਰੂ ਕਰ ਦਿੱਤੀਆਂ, ਤਾਂ ਹੀ ਇਹ ਜਿਹੜੇ ਨੇ ਅਵੇਅਰਨੈਸ ਕੈਂਪ ਜਿਹੜੇ ਨੇ ਲੋਕਾਂ ਨੂੰ ਜੋੜਨ ਦੇ ਲਈ ਜਿਹੜੇ ਲਗਾਏ ਜਾ ਰਹੇ ਨੇ, ਪਿੰਡਾਂ ਪਿੰਡ ਘਰ ਘਰ ਜਾ ਰਹੇ ਨੇ। ਪਰ ਜੇ ਆਪਾਂ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਅੰਦਰੂਨੀ ਕਿਤੇ ਨਾ ਕਿਤੇ ਜਿਹੜੀ ਹੈ ਫੁੱਟ ਨਜ਼ਰ ਆ ਰਹੀ ਹੈ, ਕਈ ਕਿਸੇ ਵੱਡੇ ਨੇਤਾ ਤੋਂ ਨਾਰਾਜ਼ ਨੇ ਲੋਕ, ਫੇਰ ਵੀ ਜਿਹੜੇ ਨੇ ਉਰੇ ਦੇ ਵਰਕਰ ਨੇ ਉਹ ਕਿਸੇ ਨਾ ਕਿਸੇ ਤੋਂ ਨਾਰਾਜ਼ ਨੇ। ਕਿਆ ਇਹ ਅੰਦਰੂਨੀ ਫੁੱਟ ਜਿਹੜੀ ਹੈ ਉਹ ਇਲੈਕਸ਼ਨਾਂ ਦੇ ਵਿੱਚ ਖੁੱਲ੍ਹ ਕੇ ਸਾਹਮਣੇ ਆਊਗੀ ਕਿ ਇਕਜੁੱਟ ਭਾਰਤੀ ਜਨਤਾ ਪਾਰਟੀ ਹੋਵੇਗੀ?
ਭਾਰਤੀ ਜਨਤਾ ਪਾਰਟੀ ਪਹਿਲੇ ਵੀ ਇਕਜੁੱਟ ਸੀ, ਹੁਣ ਵੀ ਇਕਜੁੱਟ ਹੈ ਤੇ ਇਕਜੁੱਟ ਹੀ ਰਹੇਗੀ। ਕੋਈ ਮਤਭੇਦ ਨਹੀਂ ਹੈ ਆਪਸ ਦੇ ਵਿੱਚ। ਤੇ ਪੰਜਾਬ ਦੇ ਵਿੱਚ ਹੈ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਗ੍ਰਾਫ ਹੈ ਜਿਹੜਾ ਉਹ 6% ਤੋਂ ਅੱਜ 19% ਤੇ ਚਲਿਆ ਗਿਆ ਹੈ। ਤੇ ਹੁਣ ਜਿਹੜਾ ਇਸ ਸਮੇਂ ਦੌਰਾਨ ਹੋਰ ਵਧਿਆ ਹੈ, ਕਿਉਂਕਿ ਲੋਕੀ ਹੁਣ ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਜਿਹੜੀ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵਿੱਚ ਆਪਸ ਦੇ ਵਿੱਚ ਇੱਕ ਗੁਪਤ ਸਮਝੌਤਾ ਹੈ ਤੇ ਉਹ ਅਲੱਗ-ਅਲੱਗ ਸਟੇਟਾਂ ਦੇ ਵਿੱਚ ਨਜ਼ਰ ਵੀ ਆਇਆ, ਚੰਡੀਗੜ੍ਹ ਚਾਹੇ ਹਰਿਆਣਾ ਚਾਹੇ ਦਿੱਲੀ, ਅਲੱਗ-ਅਲੱਗ ਕਈ ਸਟੇਟਾਂ ਦੇ ਵਿੱਚ ਤੁਹਾਡੇ ਸਾਹਮਣੇ ਵੀ ਆਇਆ ਹੈਗਾ। ਤੇ ਹੁਣ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਲਿਆਉਣ ਵਾਸਤੇ ਲੋਕਾਂ ਨੇ ਹੁਣ ਮਨ ਬਣਾ ਲਿਆ ਹੈਗਾ ਹੈ, ਕਿਉਂਕਿ ਸਿਰਫ 2% ਦੀ ਕਸਰ ਰਹਿ ਗਈ ਹੈਗੀ ਹੈ। ਉਹ ਇਹ ਇਲੈਕਸ਼ਨਾਂ ਦੇ ਵਿੱਚ ਬਹੁਤ ਵਧੀਆ ਢੰਗ ਨਾਲ ਕਰਾਂਗੇ, ਕਿਉਂਕਿ ਲੋਕ ਸਭਾ ਦੇ ਇਲੈਕਸ਼ਨਾਂ ਦੇ ਵਿੱਚ ਵੀ ਤੁਸੀਂ ਦੇਖਿਆ, ਅਸੀਂ 23 ਵਿਧਾਨ ਸਭਾ ਜਿੱਤੀਆਂ ਹੈਗੀਆਂ ਇਹਨਾਂ 'ਚ ਤੇ 53 ਦੇ ਕਰੀਬ ਅਸੀਂ ਦੂਸਰੇ ਨੰਬਰ ਤੇ ਰਹੇ ਹਾਂ। ਤਾਂ ਇਸ ਦੇ ਬਾਵਜੂਦ, ਇੰਨੀ ਐਂਟੀ ਇਨਕੰਬੈਂਸੀ ਹੋਣ ਦੇ ਬਾਵਜੂਦ ਇੰਨਾ ਵਧੀਆ ਵਧੀਆ ਪ੍ਰਦਰਸ਼ਨ ਭਾਰਤੀ ਜਨਤਾ ਪਾਰਟੀ ਨੇ ਕਰਿਆ। ਤੇ ਹੁਣ ਤਾਂ ਸਾਡਾ ਵਰਕਰ ਇਕਜੁੱਟ ਹੋ ਕੇ ਪਿੰਡ-ਪਿੰਡ, ਘਰ-ਘਰ ਜਾ ਰਿਹਾ ਹੈਗਾ ਤੇ ਜੇ ਕੇਂਦਰ ਦੀਆਂ ਸਕੀਮਾਂ ਉਹਨਾਂ ਤੱਕ ਪਹੁੰਚਾ ਰਿਹਾ ਹੈ ਇਹ, ਕਿਉਂਕਿ ਹਾਲ ਤੱਕ ਲੋਕਾਂ ਨੂੰ ਪਤਾ ਹੀ ਨਹੀਂ ਸੀ ਵੀ ਸਾਰਾ ਕੁਝ ਤਾਂ ਕੇਂਦਰ ਕਰ ਰਿਹਾ ਹੈਗਾ ਇਹ, ਸਾਰਾ ਕੁਝ ਸੈਂਟਰ ਸਰਕਾਰ ਦੇ ਰਿਹਾ ਹੈ। ਤੇ ਜਦੋਂ ਇਹ ਲੋਕਾਂ ਨੂੰ ਪਤਾ ਲੱਗੇਗਾ ਤਾਂ ਇਹਨਾਂ ਦਾ ਜਿਹੜਾ ਝੂਠ ਦਾ ਪੁਲੰਦਾ ਹੈ ਕਾਂਗਰਸ ਦਾ ਅਰ ਆਮ ਆਦਮੀ ਪਾਰਟੀ ਦਾ ਜਿਹੜਾ ਆਪਸੀ ਗੱਠਜੋੜ ਹੈ, ਉਸ ਦਾ ਪਰਦਾ ਫਾਸ਼ ਹੋਏਗਾ ਤੇ ਭਾਰਤੀ ਜਨਤਾ ਪਾਰਟੀ ਇੱਕ ਬਹੁਮਤ ਨਾਲ ਇੱਥੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਇੱਕ ਖੁਸ਼ਹਾਲ ਵਧੀਆ ਸਰਕਾਰ ਦੇਵੇਗੀ ਤਾਂ ਜੋ ਪਿੰਡਾਂ ਤੱਕ, ਹਰ ਨਾਗਰਿਕ ਤੱਕ ਸੁਵਿਧਾਵਾਂ ਪਹੁੰਚ ਜਾਣ।
ਤੁਸੀਂ ਸੁਣਿਆ ਜੋ ਪੰਜਾਬ ਦੇ ਸੂਬਾ ਕਾਰਜਕਾਰਨੀ ਮੈਂਬਰ ਨਰਿੰਦਰ ਰਾਣਾ ਜੀ ਦੇ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਜੋ ਚੱਲ ਰਿਹਾ ਇਸ ਟਾਈਮ ਜਿਹੜਾ ਹੈ, ਉਹ ਲੋਕਾਂ ਤੋਂ ਛੁਪਿਆ ਨਹੀਂ ਹੈ। ਕਿਤੇ ਨਾ ਕਿਤੇ 2027 ਦੀ ਚੋਣਾਂ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਨੇ ਤਾਂ ਆਪਣੀ ਕਮਰ ਜਿਹੜੀ ਹੈ ਕੱਸ ਲਿੱਤੀ ਹੈ ਤੇ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਨ ਦੇ ਲਈ ਹਰ ਪਿੰਡ-ਪਿੰਡ, ਘਰ-ਘਰ ਜਾ ਕੇ ਉਹਨਾਂ ਨੂੰ ਜਿਹੜੀਆਂ ਨੇ ਕੇਂਦਰ ਸਰਕਾਰ ਦੇ ਵੱਲੋਂ ਜੋ ਸੁਵਿਧਾਵਾਂ ਮਿਲ ਰਹੀਆਂ ਨੇ, ਚਾਹੇ ਉਹ ਰਾਸ਼ਨ ਕਾਰਡ ਦੀ ਸੁਵਿਧਾਵਾਂ ਹੈ, ਫ੍ਰੀ ਰਾਸ਼ਨ ਦੀ, ਚਾਹੇ ਆਯੁਸ਼ਮਾਨ ਕਾਰਡ ਦੀ ਹੈ, ਚਾਹੇ ਆਧਾਰ ਕਾਰਡ ਅਪਡੇਟ ਕਰਾਉਣਾ ਜਾਂ ਕੇਂਦਰ ਸਰਕਾਰ ਦੇ ਵੱਲੋਂ ਜੋ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਹੈ, ਉਹਨਾਂ ਦੇ ਫਾਰਮ ਜਿਹੜੇ ਨੇ ਭਰੇ ਜਾ ਰਹੇ ਨੇ ਤਾਂ ਜੋ ਲੋਕ ਜਿਹੜੇ ਨੇ ਉਹਨਾਂ ਦੇ ਨਾਲ ਜੁੜਨ। 2027 ਦੀ ਚੋਣਾਂ ਨੂੰ ਲੈ ਕੇ ਸਿੱਧਾ ਹੀ ਜਾਪ ਰਿਹਾ ਹੈ ਕਿ ਇਹ ਤਿਆਰੀ ਭਾਰਤੀ ਜਨਤਾ ਪਾਰਟੀ ਨੇ ਕੱਸ ਲਿੱਤੀ ਹੈ ਤੇ ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਪੂਰੀ ਇਕਜੁੱਟ ਹੈ ਤੇ 2027 ਦੇ ਵਿੱਚ ਪੂਰੀ ਬਹੁਮਤ ਦੇ ਨਾਲ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਵੇਗੀ। ਹੁਣ ਦੇਖਣਾ ਇਹ ਹੋਵੇਗਾ ਕਿ ਕਿਸਾਨ ਜਿਹੜੇ ਹੈ ਉਹ ਇਹਨਾਂ ਦਾ ਵਿਰੋਧ ਕਰ ਰਹੇ ਨੇ, ਲੋਕਾਂ ਦੇ ਨਾਲ ਇਹਨਾਂ ਨੇ ਰਾਬਤਾ ਕਾਇਮ ਜਿਹੜਾ ਕਰਨਾ ਸ਼ੁਰੂ ਕਰ ਦਿੱਤਾ ਹੈ। ਇਹ ਕਿੰਨਾ ਕੁ ਲਾਹੇਵੰਦ ਹੋਵੇਗਾ ਜੋ ਘਰ ਘਰ ਜਾ ਕੇ, ਜੋ ਪਿੰਡ ਪਿੰਡ ਜਿਹੜੇ ਹੈ ਕੈਂਪ ਲਗਾ ਰਹੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।